ਟੀਵੀ ਵਨ ਵੱਲੋਂ ਇੱਕ ਵੱਡੀ ਖਬਰ ਦਿਖਾਈ ਗਈ ਸੀ, ਜਿੱਥੇ ਕਿ ਨਹਿਰੂ ਸਟੇਡੀਅਮ ਦੇ ਨਜ਼ਦੀਕ ਪੁਲ ਦੇ ਕੁਝ ਜਿਹੜੇ ਲੋਕ ਨੇ ਉਹਨਾਂ ਵੱਲੋਂ ਨਟ ਖੋਲੇ ਗਏ ਨੇ। ਤਾਂ ਇਸ ਵੇਲੇ ਇਹ ਖਬਰ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਿੰਦੇ ਆ ਕਿ ਇਸ ਵੇਲੇ ਅੰਦਰ ਜਿਹੜੇ ਉਹ ਨਟ ਨੇ ਦੁਬਾਰਾ ਲਗਾ ਦਿੱਤੇ ਗਏ ਨੇ। ਪਰ ਤਾਜੁਬ ਦੀ ਗੱਲ ਇਹ ਹੈਗੀ ਹੈ ਕਿ ਜੇਕਰ ਐਡਾ ਵੱਡਾ ਪ੍ਰੋਜੈਕਟ ਨੈਸ਼ਨਲ ਹਾਈਵੇ ਦੇ ਵੱਲੋਂ ਬਣਾਇਆ ਗਿਆ ਤਾਂ ਇਸ ਦੀ ਸਾਂਭ ਸੰਭਾਲ ਕੌਣ ਕਰੇਗਾ? ਤਾਂ ਅੰਦਰ ਦੀਆਂ ਤਸਵੀਰਾਂ ਨੇ, ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਅੰਦਰ ਆ ਜਾਓ, ਅੰਦਰ ਆ ਕੇ ਪਹਿਲਾਂ ਤਸਵੀਰਾਂ ਦਿਖਾ ਦਿਓ ਅੱਗੇ ਹੋ ਕੇ। ਇਹ ਉਹ ਪੁਲ ਹੈਗਾ ਜਿਹੜਾ ਚੰਡੀਗੜ੍ਹ ਨੂੰ ਜਲੰਧਰ ਨਾਲ ਜੋੜਦਾ, ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਹੈਗਾ। ਤਾਂ ਕੁਝ ਦਿਨ ਪਹਿਲਾਂ ਤਸਵੀਰਾਂ ਆਰਟੀਵੀ ਵਨ ਵੱਲੋਂ ਦਿਖਾਈਆਂ ਗਈਆਂ ਸੀ, ਜਿੱਥੇ ਕਿ ਨਟ ਜਿਹੜੇ ਖੋਲੇ ਗਏ ਨੇ ਤਾਂ ਦੁਬਾਰਾ ਪਲੇਟਾਂ ਲਗਾ ਦਿੱਤੀਆਂ ਗਈਆਂ ਨੇ। ਤਸਵੀਰਾਂ ਦੇਖੋ ਪਹਿਲਾਂ, ਇੱਥੋਂ ਪਲੇਟਾਂ ਜਿਹੜੀਆਂ, ਇੱਧਰ ਆ ਜਾਓ ਅਰੁਣ, ਅਰੁਣ ਨੂੰ ਕਹੂੰਗਾ ਸਹਿਯੋਗੀ ਨੂੰ। ਇਹ ਪਲੇਟਾਂ ਪਹਿਲਾਂ ਤਾਰੀਆਂ ਗਈਆਂ ਸੀ, ਪਰ ਹੁਣ ਪਲੇਟਾਂ ਲਗਾ ਦਿੱਤੀਆਂ ਗਈਆਂ ਨੇ। ਵੱਡੀ ਖਬਰ ਸੀ ਰੂਪਨਗਰ ਲਈ, ਦੁਬਾਰਾ ਪਲੇਟਾਂ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ। ਸਵਾਲ ਪ੍ਰਸ਼ਾਸਨ ਨੂੰ ਇਹੀ ਸੀਗਾ ਕਿ ਜੇਕਰ ਐਡਾ ਵੱਡਾ ਪ੍ਰੋਜੈਕਟ ਬਣਾਇਆ ਗਿਆ ਤਾਂ ਇਸ ਦੀ ਸਾਂਭ ਸੰਭਾਲ ਕੌਣ ਕਰੇਗਾ? ਪਰ ਹੁਣ ਖਬਰ ਦਾ ਅਸਰ ਹੋਇਆ ਹੈਗਾ ਇੱਥੇ ਪ੍ਰਸ਼ਾਸਨ ਵੱਲੋਂ, ਨੈਸ਼ਨਲ ਹਾਈਵੇ ਦੇ ਵੱਲੋਂ, PWD ਵਿਭਾਗ ਦੇ ਵੱਲੋਂ ਨਟ ਜਿਹੜੇ ਲਗਾ ਦਿੱਤੇ ਗਏ ਨੇ ਤੇ ਸੇਫਟੀ ਦਾ ਜਿਹੜਾ ਖਿਆਲ ਇਸ ਦਾ ਹੈਗਾ ਉਹ ਰੱਖਿਆ ਜਾ ਰਿਹਾ। ਸਹਿਯੋਗੀ ਅਰੁਣ ਦੇ ਨਾਲ ਪੁਲਕਿਤ ਕੁਮਾਰ, ਆਰਟੀਵੀ ਵਨ ਰੂਪਨਗਰ। ਟੀਵੀ ਵਨ ਵੱਲੋਂ ਇੱਕ ਵੱਡੀ ਖਬਰ ਦਿਖਾਈ ਗਈ ਸੀ, ਜਿੱਥੇ ਕਿ ਨਹਿਰੂ ਸਟੇਡੀਅਮ ਦੇ ਨਜ਼ਦੀਕ ਪੁਲ ਦੇ ਕੁਝ ਜਿਹੜੇ ਲੋਕ ਨੇ ਉਹਨਾਂ ਵੱਲੋਂ ਨਟ ਖੋਲੇ ਗਏ ਨੇ। ਤਾਂ ਇਸ ਵੇਲੇ ਇਹ ਖਬਰ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਿੰਦੇ ਆ ਕਿ ਇਸ ਵੇਲੇ ਅੰਦਰ ਜਿਹੜੇ ਉਹ ਨਟ ਨੇ ਦੁਬਾਰਾ ਲਗਾ ਦਿੱਤੇ ਗਏ ਨੇ। ਪਰ ਤਾਜੁਬ ਦੀ ਗੱਲ ਇਹ ਹੈਗੀ ਹੈ ਕਿ ਜੇਕਰ ਐਡਾ ਵੱਡਾ ਪ੍ਰੋਜੈਕਟ ਨੈਸ਼ਨਲ ਹਾਈਵੇ ਦੇ ਵੱਲੋਂ ਬਣਾਇਆ ਗਿਆ ਤਾਂ ਇਸ ਦੀ ਸਾਂਭ ਸੰਭਾਲ ਕੌਣ ਕਰੇਗਾ? ਤਾਂ ਅੰਦਰ ਦੀਆਂ ਤਸਵੀਰਾਂ ਨੇ, ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਅੰਦਰ ਆ ਜਾਓ, ਅੰਦਰ ਆ ਕੇ ਪਹਿਲਾਂ ਤਸਵੀਰਾਂ ਦਿਖਾ ਦਿਓ ਅੱਗੇ ਹੋ ਕੇ। ਇਹ ਉਹ ਪੁਲ ਹੈਗਾ ਜਿਹੜਾ ਚੰਡੀਗੜ੍ਹ ਨੂੰ ਜਲੰਧਰ ਨਾਲ ਜੋੜਦਾ, ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਹੈਗਾ। ਤਾਂ ਕੁਝ ਦਿਨ ਪਹਿਲਾਂ ਤਸਵੀਰਾਂ ਆਰਟੀਵੀ ਵਨ ਵੱਲੋਂ ਦਿਖਾਈਆਂ ਗਈਆਂ ਸੀ, ਜਿੱਥੇ ਕਿ ਨਟ ਜਿਹੜੇ ਖੋਲੇ ਗਏ ਨੇ ਤਾਂ ਦੁਬਾਰਾ ਪਲੇਟਾਂ ਲਗਾ ਦਿੱਤੀਆਂ ਗਈਆਂ ਨੇ। ਤਸਵੀਰਾਂ ਦੇਖੋ ਪਹਿਲਾਂ, ਇੱਥੋਂ ਪਲੇਟਾਂ ਜਿਹੜੀਆਂ, ਇੱਧਰ ਆ ਜਾਓ ਅਰੁਣ, ਅਰੁਣ ਨੂੰ ਕਹੂੰਗਾ ਸਹਿਯੋਗੀ ਨੂੰ। ਇਹ ਪਲੇਟਾਂ ਪਹਿਲਾਂ ਤਾਰੀਆਂ ਗਈਆਂ ਸੀ, ਪਰ ਹੁਣ ਪਲੇਟਾਂ ਲਗਾ ਦਿੱਤੀਆਂ ਗਈਆਂ ਨੇ। ਵੱਡੀ ਖਬਰ ਸੀ ਰੂਪਨਗਰ ਲਈ, ਦੁਬਾਰਾ ਪਲੇਟਾਂ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ।
ਸਵਾਲ ਪ੍ਰਸ਼ਾਸਨ ਨੂੰ ਇਹੀ ਸੀਗਾ ਕਿ ਜੇਕਰ ਐਡਾ ਵੱਡਾ ਪ੍ਰੋਜੈਕਟ ਬਣਾਇਆ ਗਿਆ ਤਾਂ ਇਸ ਦੀ ਸਾਂਭ ਸੰਭਾਲ ਕੌਣ ਕਰੇਗਾ, ਪਰ ਹੁਣ ਖਬਰ ਦਾ ਅਸਰ ਹੋਇਆ ਹੈਗਾ। ਇੱਥੇ ਪ੍ਰਸ਼ਾਸਨ ਵੱਲੋਂ, ਨੈਸ਼ਨਲ ਹਾਈਵੇ ਦੇ ਵੱਲੋਂ, PWD ਵਿਭਾਗ ਦੇ ਵੱਲੋਂ ਨਟ ਜਿਹੜੇ ਲਗਾ ਦਿੱਤੇ ਗਏ ਨੇ ਤੇ ਸੇਫਟੀ ਦਾ ਜਿਹੜਾ ਖਿਆਲ ਇਸ ਦਾ ਹੈਗਾ ਉਹ ਰੱਖਿਆ ਜਾ ਰਿਹਾ। ਸਹਿਯੋਗੀ ਅਰੁਣ ਦੇ ਨਾਲ ਪੁਲਕਿਤ ਕੁਮਾਰ, ਆਰਟੀਵੀ ਰੂਪਨਗਰ। ਟੀਵੀ 1 ਵੱਲੋਂ ਇੱਕ ਵੱਡੀ ਖਬਰ ਦਿਖਾਈ ਗਈ ਸੀ, ਜਿੱਥੇ ਕਿ ਨਹਿਰੂ ਸਟੇਡੀਅਮ ਦੇ ਨਜ਼ਦੀਕ ਪੁਲ ਦੇ ਇਹ ਕੁਝ ਜਿਹੜੇ ਲੋਕ ਨੇ ਉਹਨਾਂ ਵੱਲੋਂ ਨਟ ਖੋਲੇ ਗਏ ਨੇ। ਤਾਂ ਇਸ ਵੇਲੇ ਇਹ ਖਬਰ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਿੰਦੇ ਆ ਕਿ ਇਸ ਵੇਲੇ ਅੰਦਰ ਜਿਹੜੇ ਉਹ ਨਟ ਨੇ ਦੁਬਾਰਾ ਲਗਾ ਦਿੱਤੇ ਗਏ ਨੇ। ਪਰ ਤਾਜੁਬ ਦੀ ਗੱਲ ਇਹ ਹੈਗੀ ਹੈ ਕਿ ਜੇਕਰ ਐਡਾ ਵੱਡਾ ਪ੍ਰੋਜੈਕਟ ਨੈਸ਼ਨਲ ਹਾਈਵੇ ਦੇ ਵੱਲੋਂ ਬਣਾਇਆ ਗਿਆ ਤਾਂ ਇਸ ਦੀ ਸਾਂਭ ਸੰਭਾਲ ਕੌਣ ਕਰੇਗਾ? ਤਾਂ ਅੰਦਰ ਦੀਆਂ ਤਸਵੀਰਾਂ ਨੇ, ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਅੰਦਰ ਆ ਜਾਓ, ਅੰਦਰ ਆ ਕੇ ਪਹਿਲਾਂ ਤਸਵੀਰਾਂ ਦਿਖਾ ਦਿਓ ਅੱਗੇ ਹੋ ਕੇ। ਇਹ ਉਹ ਪੁਲ ਹੈਗਾ ਜਿਹੜਾ ਚੰਡੀਗੜ੍ਹ ਨੂੰ ਜਲੰਧਰ ਨਾਲ ਜੋੜਦਾ, ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਹੈਗਾ। ਤਾਂ ਕੁਝ ਦਿਨ ਪਹਿਲਾਂ ਤਸਵੀਰਾਂ RTV1 ਵੱਲੋਂ ਦਿਖਾਈਆਂ ਗਈਆਂ ਸੀ, ਜਿੱਥੇ ਕਿ ਨਟ ਜਿਹੜੇ ਖੋਲੇ ਗਏ ਨੇ ਤਾਂ ਦੁਬਾਰਾ ਪਲੇਟਾਂ ਲਗਾ ਦਿੱਤੀਆਂ ਗਈਆਂ ਨੇ। ਤਸਵੀਰਾਂ ਦੇਖੋ ਪਹਿਲਾਂ, ਇੱਥੋਂ ਪਲੇਟਾਂ ਜਿਹੜੀਆਂ, ਇੱਧਰ ਆ ਜਾਓ ਅਰੁਣ, ਅਰੁਣ ਨੂੰ ਕਹੂੰਗਾ ਸਹਿਯੋਗੀ ਨੂੰ। ਇਹ ਪਲੇਟਾਂ ਪਹਿਲਾਂ ਤਾਰੀਆਂ ਗਈਆਂ ਸੀ, ਪਰ ਹੁਣ ਪਲੇਟਾਂ ਲਗਾ ਦਿੱਤੀਆਂ ਗਈਆਂ ਨੇ। ਵੱਡੀ ਖਬਰ ਸੀ ਰੂਪਨਗਰ ਲਈ, ਦੁਬਾਰਾ ਪਲੇਟਾਂ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ।